ਬਨਵਾਲੀਪੁਰ ਆਏ, ਕਿਹੜੇ ਮਕਸਦ ਲਈ ਆਏ?
ਅੱਜ ਇੱਥੇ ਬਨਵਾਲੀਪੁਰ ਵਾਸੀਆਂ ਦੀ ਮੰਗ ਸੀਗੀ ਕਿ ਇੱਥੇ ਜਿਹੜਾ ਕੈਂਪ ਆ, ਛੁੱਟੀਆਂ ਦੀ ਵਜ੍ਹਾ ਨਾਲ ਮਿਸ ਹੋ ਗਿਆ ਵਾ ਤੇ ਕੈਂਪ ਦਾ ਸਾਨੂੰ ਦੁਬਾਰਾ ਅਰੇਂਜ ਕਰਾ ਕੇ ਦਿੱਤਾ ਜਾਏ। ਤੇ ਇਹਨਾਂ ਦੀ ਪਿੰਡ ਵਾਸੀਆਂ ਦੀ ਮੰਗ ਦੇ ਅਨੁਸਾਰ ਤੇ ਇਹਨਾਂ ਦੀ ਸਹੂਲਤ ਨੂੰ ਦੇਖਦੇ ਹੋਏ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਕੈਂਪ ਦੁਬਾਰਾ ਅਰੇਂਜ ਕਰਾਇਆ। ਤੇ ਸਾਡਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਹਰ ਸਹੂਲਤ ਮਿਲ ਸਕੇ, ਉਹਨਾਂ ਦੇ ਘਰ ਆ ਕੇ ਸਹੂਲਤ ਮਿਲ ਸਕੇ, ਉਹਨਾਂ ਦੀਆਂ ਮੁੱਢਲੀਆਂ ਸਹੂਲਤਾਂ ਤੋਂ ਕੋਈ ਵੀ ਲੋਕ ਵਾਂਝੇ ਨਾ ਰਹਿ ਸਕਣ। ਜੀ। ਤੇ ਪੰਜਾਬ ਇੱਦਾਂ ਹੀ ਰੰਗਲਾ ਪੰਜਾਬ ਬਣਦਾ ਰਹੇ, ਦਿਨ ਰਾਤ ਚੌਗੁਣੀ ਤਰੱਕੀ ਕਰੇ।
ਇੱਥੇ ਕਿਹੜੇ ਕਿਹੜੇ ਕੰਮ ਹੋ ਰਹੇ ਨੇ?
ਇੱਥੇ ਬਿਜਲੀ ਦੇ ਬਿੱਲਾਂ ਬਾਰੇ ਕੰਮ ਹੋ ਰਹੇ ਆ ਜੀ, ਬਿਜਲੀ ਦੇ ਬਿੱਲ ਕਿਸੇ ਦੇ ਗਲਤ ਆਏ, ਘੱਟ ਵੱਧ ਆਏ ਆ। ਇੱਥੇ ਮੈਡੀਕਲ ਕੈਂਪ ਲੱਗਾ ਹੋਇਆ, ਦਵਾਈਆਂ ਦਿੱਤੀਆਂ ਜਾ ਰਹੀਆਂ, ਬੀਪੀ ਚੈੱਕ ਕੀਤਾ ਜਾ ਰਿਹਾ। ਇੱਥੇ ਸੁਵਿਧਾ ਸੈਂਟਰ ਦੇ ਕੰਮ ਹੋ ਰਹੇ, ਆਧਾਰ ਕਾਰਡ 'ਚ ਵੀ ਕਮੀ ਪੇਸ਼ੀ ਹੈ, ਉਹ ਕੰਮ ਹੋ ਰਹੇ। ਤਕਰੀਬਨ ਇੱਥੇ 44 ਸਹੂਲਤਾਂ ਹੀ ਜਿਹੜੀਆਂ ਦਿੱਤੀਆਂ ਵਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ, ਤਕਰੀਬਨ ਸਾਰੇ ਕੰਮ ਇੱਥੇ ਹੋ ਰਹੇ।
ਸਰ, ਇੱਥੇ ਪਿੰਡਾਂ 'ਚ ਜਿਹੜੀ ਕਣਕ ਵੰਡੀ ਜਾ ਰਹੀ ਹੈ, ਇਹ ਘਰ ਘਰ ਵੰਡ ਰਹੇ ਆ ਕਿ ਮਹੱਲੇ ਮਹੱਲੇ ਵੰਡ ਰਹੇ?
ਦੇਖੋ, ਜਿਹੜੀ ਪਿੰਡਾਂ 'ਚ ਕਣਕ ਤੇ ਆਟਾ ਵੰਡਿਆ ਜਾ ਰਿਹਾ ਵਾ, ਉਹ ਘਰ ਘਰ ਵੰਡਿਆ ਜਾ ਰਿਹਾ ਵਾ। ਬੇਸਿਕਲੀ ਜਿੱਥੇ ਕੋਈ ਪ੍ਰੋਬਲਮ ਆਉਂਦੀ ਪਈ ਆ, ਮੰਨ ਲਓ ਉਹ ਬੰਦਾ ਨਹੀਂ ਆ ਸਕਦਾ ਵਾ ਉੱਥੋਂ ਤੱਕ, ਵੀ ਉਹਨੂੰ ਕੋਈ ਪ੍ਰੋਬਲਮ ਹੈਗੀ, ਚੱਲਣ ਫਿਰਨ 'ਚ ਕੋਈ ਪ੍ਰੋਬਲਮ ਹੈਗੀ ਆ ਜਾਂ ਕਿਸੇ ਹੋਰ ਕਿਸਮ ਦੀ ਪ੍ਰੋਬਲਮ ਹੈਗੀ ਆ, ਠੀਕ ਹੈ ਨਾ, ਤੇ ਤਾਂ ਵੀ ਉਹਦੇ ਘਰ ਅਪਰੋਚ ਕਰਕੇ ਉਹਨੂੰ ਦਿੱਤਾ ਜਾ ਰਿਹਾ। ਤੇ ਜੇ ਕੋਈ ਇੱਦਾਂ ਦੀ ਡਿਮਾਂਡ ਆ ਜਾਂਦੀ ਆ, ਉਹ ਉੱਥੇ ਖੜ੍ਹੇ ਆ ਵੀ ਉਹ ਚਾਹੁੰਦੇ ਆ ਕਿ ਆਪ ਲੈ ਜਾਈਏ, ਅਸੀਂ ਤਾਂ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਣਾ, ਉਹਨਾਂ ਦੀ ਜਿਹੜੀ ਆ ਇਹ ਦੇਖਣਾ ਵਾ ਕਿ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲੇ। ਫਿਰ ਉਹਨਾਂ ਦਾ ਆਧਾਰ ਕਾਰਡ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਕਣਕ ਦਿੱਤੀ ਜਾ ਰਹੀ ਜਾਂ ਆਟਾ ਦਿੱਤਾ ਜਾ ਰਿਹਾ। ਵੈਰੀਫਿਕੇਸ਼ਨ ਜ਼ਰੂਰੀ ਹੈ ਜੀ, ਕੌਣ ਲੈ ਕੇ ਜਾ ਰਿਹਾ, ਕੌਣ ਨਹੀਂ ਲੈ ਕੇ ਜਾ ਰਿਹਾ।
ਚੋਣਾਂ ਦੀ ਜਿੱਦਾਂ ਐਲਾਨ ਹੋ ਗਿਆ, ਉਹਦੀ ਕੀ ਤਿਆਰੀ?
ਚੋਣਾਂ ਦੀ ਪੂਰੀ ਤਿਆਰੀ ਹੈ ਜੀ। ਕਪੂਰਥਲੇ 'ਚ ਹਲਕੇ ਦਾ ਦਫ਼ਤਰ ਖੁੱਲ੍ਹ ਚੁੱਕਾ ਵਾ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਤੇ ਐਤਵਾਰ ਤੋਂ ਹੀ 17 ਤਰੀਕ ਤੋਂ ਚੋਣ ਮੁਹਿੰਮ ਦਾ ਆਗਾਜ਼ ਕਰ ਰਹੇ ਹਾਂ ਤੇ ਆਉਣ ਵਾਲੇ 2-3 ਦਿਨਾਂ 'ਚ ਮੇਰੇ ਪਿੰਡ ਪਿੰਡ ਦੌਰੇ ਸ਼ੁਰੂ ਹੋ ਰਹੇ ਆ। 15 ਦਿਨ ਦਾ ਸ਼ਡਿਊਲ ਤਿਆਰ ਆ। ਮੈਂ ਹਰ ਇੱਕ ਦਿਨ ਚਾਰ ਤੋਂ ਪੰਜ ਪਿੰਡਾਂ 'ਚ ਘੁੰਮਾਂਗਾ, ਲੋਕਾਂ ਦੀਆਂ ਸਮੱਸਿਆਵਾਂ ਵੀ ਦੇਖਾਂਗਾ ਤੇ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਜੋ ਵਾਅਦੇ ਅਸੀਂ ਕੀਤੇ ਆ, ਉਹ ਸਾਰਿਆਂ 'ਚੋਂ ਤਕਰੀਬਨ ਤਕਰੀਬਨ ਅਸੀਂ ਕਾਫੀ ਜ਼ਿਆਦਾ ਵਾਅਦੇ ਪੂਰੇ ਕਰਤੇ ਆ। ਜੋ ਪੈਂਡਿੰਗ ਰਹਿੰਦੇ ਆ, ਉਹ ਅਸੀਂ ਇਸ ਇਲੈਕਸ਼ਨ ਤੋਂ ਪੂਰੇ ਕਰ ਦੇਣੇ ਆ ਬਾਅਦ 'ਚ।
ਜਿੱਦਾਂ ਕਿ ਰਾਣਾ ਗੁਰਜੀਤ ਸਿੰਘ ਇੱਥੇ ਐਮਐਲਏ ਹੈਗੇ, ਉਹ ਕਹਿੰਦੇ ਕਿ 18 ਲੱਖ ਰੁਪਏ ਜੇਬ ਚੋਂ ਖਰਚਦੇ ਹਾਂ ਅਸੀਂ ਸੀਵਰੇਜ ਦੀ ਸਫਾਈ।
ਇਹਦੀ ਗੱਲ ਕਰਦੇ ਯਾਰ ਕਿ ਬੰਦੇ ਦੀ ਗੱਲ ਕਰੇ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ, ਬਨਵਾਲੀਪੁਰ ਤੇ ਕੈਂਪ ਲੱਗਾ ਆ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸਕੀਮ ਚਲਾਈ ਸੀ ਕਿ ਸਰਕਾਰ ਤੁਹਾਡੇ ਦੁਆਰ, ਉਸ ਤਹਿਤ ਪਹਿਲਾਂ ਇਸ ਪਿੰਡ ਦੇ ਵਿੱਚ ਕੈਂਪ ਲੱਗਣਾ ਸੀ, ਪਰ ਛੁੱਟੀਆਂ ਕਰਕੇ ਕਿਸੇ ਕਾਰਨ ਨਹੀਂ ਲੱਗਾ। ਇਹ ਦੁਬਾਰਾ ਇੱਥੇ ਅਰੇਂਜ ਕੀਤਾ ਗਿਆ। ਲੋਕੀ ਆਪਣੇ ਜਨਮ ਸਰਟੀਫਿਕੇਟ ਤੋਂ ਲੈ ਕੇ ਆਧਾਰ ਕਾਰਡ 'ਚ ਕਰੈਕਸ਼ਨ, ਹੋਰ ਤਕਰੀਬਨ 42 ਤੋਂ ਵੱਧ ਜਿਹੜੀਆਂ ਸਰਵਿਸਿਜ਼ ਉਹ ਇਸ ਕੈਂਪ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ। ਲੋਕ ਆਪਣੇ ਮਸਲੇ ਲੈ ਕੇ ਆ ਰਹੇ ਆ। ਉਹਨਾਂ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੂੰ, ਜਿਹੜੀਆਂ ਕਿ ਜਿਹਦੇ ਲਈ ਸ਼ਹਿਰ ਜਾਣਾ ਪੈਣਾ ਸੀ, ਉਹ ਇੱਥੇ ਉਹਨਾਂ ਦੇ ਘਰੇ ਆ ਕੇ, ਉਹਨਾਂ ਦੇ ਦੁਆਰ ਤੇ ਆ ਕੇ ਸਾਰੀਆਂ ਜਿਹੜੀਆਂ ਸਮੱਸਿਆ ਉਹਨਾਂ ਦੀਆਂ ਹੱਲ ਕੀਤੀਆਂ ਜਾ ਰਹੀਆਂ। ਈਵਨ ਕਿ ਲੋਕੀ ਇੱਥੇ ਸ਼੍ਰੋਮਣੀ ਕਮੇਟੀ ਜਾਂ ਹੋਰ ਵੋਟਾਂ ਬਣਾਉਣ ਵੀ ਆ ਰਹੇ, ਉਹ ਵੀ ਇੱਥੇ ਬਣਾਈਆਂ ਜਾ ਰਹੀਆਂ ਨੇ।
ਹਾਂਜੀ ਕੰਵਰ ਇਕਬਾਲ ਜੀ, ਤੁਸੀਂ ਹੁਣੇ-ਹੁਣੇ ਸਾਇੰਸ ਟੈਕਨੋਲੋਜੀ ਸੂਬਾ ਪੱਧਰੀ ਮੈਂਬਰ ਬਣੇ ਹੋ, ਕੀ ਕਹਿਣਾ ਚਾਹੁੰਦੇ ਇਸ ਕੈਂਪ?
ਮਿਹਰਬਾਨੀ ਤੁਹਾਡੀ, ਤੁਹਾਡੇ ਸੋਸ਼ਲ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਮੇਂ-ਸਮੇਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ। ਲੋਕ ਪੱਖੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸਰਕਾਰ ਪੱਬਾਂ ਭਾਰ ਹੋਈ ਪਈ ਹੈ। ਭਗਵੰਤ ਮਾਨ ਜੀ ਵੱਲੋਂ ਇਹ ਜਿਹੜੇ ਪਿੰਡਾਂ 'ਚ, ਵੱਖ-ਵੱਖ ਇਲਾਕਿਆਂ 'ਚ ਕੈਂਪ ਲਗਾਏ ਜਾ ਰਹੇ ਨੇ, ਲੋਕਾਂ ਨੂੰ ਬੜੀ ਵੱਡੀ ਸਹੂਲਤ ਦਿੱਤੀ ਜਾ ਰਹੀ ਹੈ। ਲੋਕ ਇੱਕ ਥਾਂ ਤੇ ਆ ਕੇ, ਇੱਕ ਟੇਬਲ ਤੇ ਆ ਕੇ ਆਪਣੀਆਂ ਜਿਹੜੇ ਉਹਨਾਂ ਦੇ ਕਾਰਡ ਨੇ, ਕਿਸੇ ਦਾ ਕੋਈ ਆਧਾਰ ਕਾਰਡ ਦੀ ਪ੍ਰੋਬਲਮ ਹੈ, ਕਿਸੇ ਦਾ ਕੋਈ ਵੋਟਰ ਕਾਰਡ ਨਹੀਂ ਬਣਿਆ, ਕਿਸੇ ਦਾ ਨੀਲਾ ਕਾਰਡ ਨਹੀਂ ਬਣਿਆ, ਕਿਸੇ ਤਰ੍ਹਾਂ ਦੀ ਕਿਸੇ ਦੀ ਸਮੱਸਿਆ ਹੈ, ਹਰ ਤਰ੍ਹਾਂ ਦਾ ਇੱਥੇ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ, ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਹਰ ਸਹੂਲਤ ਸਰਕਾਰ ਮੁਹੱਈਆ ਕਰਾ ਰਹੀ ਹੈ ਔਰ ਅਸੀਂ ਲੋਕਾਂ ਨਾਲ ਜਿਹੜਾ ਵਾਅਦਾ ਕਰਕੇ ਆਏ ਸੀ, ਉਹ ਵਾਅਦੇ ਤੇ ਪੂਰੇ ਉਤਰ ਰਹੇ ਹਾਂ। ਹਰ ਤਰ੍ਹਾਂ ਦਾ ਵਾਅਦਾ ਅਸੀਂ ਜਿਹੜਾ ਸਰਕਾਰ ਸਾਡਾ ਨਿਭਾ ਰਹੀ ਹੈ।
ਹੋਰ ਇੱਥੇ ਕੀ ਕੀ ਕੰਮ ਹੋ ਰਹੇ ਸਰ?
ਕੰਮ ਬਹੁਤ ਵਧੀਆ ਹੋ ਰਿਹਾ ਭੱਟੀ ਸਾਹਿਬ, ਤੁਸੀਂ ਵੇਖ ਰਹੇ ਹੋ ਕੰਮ, ਲੋਕ ਆਪ ਦੱਸਦੇ ਨੇ ਵੀ ਕੰਮ ਹੋ ਰਹੇ ਨੇ। ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਲਾਉਣੇ ਪੈ ਰਹੇ, ਦਫ਼ਤਰਾਂ ਧੱਕੇ ਨਹੀਂ ਖਾਣੇ ਪੈ ਰਹੇ। ਰਿਸ਼ਵਤ, ਚੋਰ ਬਾਜ਼ਾਰੀ, ਕਾਲਾ ਬਾਜ਼ਾਰੀ ਸਾਰੀ ਬੰਦ ਹੋ ਗਈ ਹੈ। ਅੱਗੇ ਲੋਕ ਜਾਂਦੇ ਸੀ, ਇੱਕ ਕਿਸੇ ਦਾ ਕੋਈ ਕਾਰਡ ਵਿੱਚ ਕਿਸੇ ਤਰ੍ਹਾਂ ਦੀ ਕੋਈ ਉਨੀ ਇੱਕੀ ਕਮੀ ਪੇਸ਼ੀ ਹੁੰਦੀ ਸੀ, ਉਹ ਦਲਾਲ ਟੱਕਰ ਜਾਂਦੇ ਸਨ, ਉਹ ਕੋਈ 500, 1000, 2000 ਲੈ ਕੇ ਅਗਲੇ ਦਾ ਕੰਮ ਕਰਾਉਂਦੇ ਸੀ। ਤੇ ਸਰਕਾਰ ਤੁਹਾਡੇ ਦੁਆਰ ਆ ਗਈ ਹੈ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਈਵਨ ਹਰ ਤਰ੍ਹਾਂ ਦੀ ਸਹੂਲਤ ਇੱਥੇ ਦਿੱਤੀ ਹੈ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ।
Thank you.